ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਸ੍ਰੀ ਗੰਗਾਨਗਰ ਦੀ ਧਰਤੀ ਤੋਂ ਗੁਰੂ ਖਾਲਸਾ ਜਥੇਬੰਦੀਆਂ ਦੇ ਸਮੂਹ ਜਥੇਦਾਰ ਹਨੂਮਾਨਗੜ੍ਹ ਪਹੁੰਚੇ ਹੈ ਜਥੇਬੰਦੀ ਦੇ ਵਿੱਚ ਪੜਾਅ ਤੇ। ਔਰ ਬੜਾ ਇਹ ਅਦਭਾਗ ਪਹਿਲਾ ਬਚਨ ਹੈ ਕਿ ਗੁਰਸਿੱਖ ਗੁਰਸਿੱਖ ਤੇ ਵਾਰ ਕਰ ਰਿਹਾ। ਜੋ ਸਾਡੇ ਬੜੇ ਪਿਆਰਯੋਗ, ਸਤਿਕਾਰਯੋਗ ਵਿਦਿਆਰਥੀ ਹੈ, ਮਹਾਂਪੁਰਸ਼, ਔਰ ਉਹਨਾਂ ਦਾ ਪ੍ਰਚਾਰਕ ਤੋਂ ਬਿਨਾਂ ਹੋਰ ਕੋਈ ਪਹਿਰਾ ਹੀ ਨਹੀਂ ਹੈ। ਸਿੱਖੀ ਦੇ ਪ੍ਰਚਾਰਕ ਦਾ ਜੋ ਵੱਡਿਆਂ ਮਹਾਂਪੁਰਸ਼ਾਂ ਨੇ ਪਹਿਰਾ ਲਾਇਆ ਹੋਇਆ, ਉਹ ਬੜੇ ਸਤਿਕਾਰ ਦੇ ਨਾਲ, ਆਦਰ ਭਾਵ ਦੇ ਨਾਲ ਸਾਰੇ ਹੀ ਨਗਰਾਂ ਦੇ ਵਿੱਚ ਜਾ ਕੇ, ਸਾਰੀਆਂ ਜਥੇਬੰਦੀਆਂ ਵਿੱਚ ਜਾ ਕੇ ਉਹ ਗੁਰਸਿੱਖੀ ਦਾ ਪ੍ਰਚਾਰ ਕਰ ਰਹੇ ਨੇ। ਕੁਝ ਐਸੇ ਸ਼ਰਾਰਤੀ ਲੋਕ ਨੇ, ਬਹੁਤ ਜ਼ਿਆਦਾ ਸ਼ਰਾਰਤੀ, ਵੀ ਜਿਹੜੇ ਵਿੱਚ ਰਹਿ ਕੇ ਵੀ ਸਿੱਖੀ ਦਾ ਘਾਣ ਕਰ ਰਹੇ ਨੇ। ਤੇ ਦਾਸ ਬੇਨਤੀ ਕਰਦਾ ਹੈ, ਸਾਰੇ ਜਥੇ ਸਮੇਤ ਜਥੇਬੰਦੀ ਦੇ ਜਥੇਦਾਰ ਪਹੁੰਚੇ ਹੈ, ਵੀ ਇਹੋ ਜਿਹੇ ਨੂੰ ਸਭ ਤੋਂ ਪਹਿਲਾਂ ਤੇ ਡੰਡ ਮਿਲਣਾ ਚਾਹੀਦਾ, ਸੋਧਾ ਵੀ ਲੱਗਣਾ ਚਾਹੀਦਾ ਤੇ ਵਾਰਨਿੰਗ ਵੀ ਦੇ ਰਹੇ ਹੈ ਕਿ ਤੂੰ ਬੰਦੇ ਦਾ ਪੁੱਤ ਬਣ ਜਾ, ਇਹ ਕੰਮਾਂ ਤੋਂ ਬਾਜ਼ ਆ ਜਾ, ਜਥੇਦਾਰਾਂ ਦੇ ਨਾਲ ਜਥੇਬੰਦੀਆਂ ਦੇ ਉੱਤੇ ਤੂੰ ਵਾਧਾ ਨਾ ਕਰ, ਤੇ ਤੂੰ ਵਾਧਾ ਕਰੇਗਾ ਉਹਦਾ ਦੇਣਦਾਰ ਤੂੰ ਹੋਵੇਂਗਾ, ਹੋਰ ਕੋਈ ਨਹੀਂ ਹੋਵੇਗਾ। ਤੇ ਇਹ ਵਾਰਨਿੰਗ ਵੀ ਹੈ ਤੈਨੂੰ, ਤੇ ਜਿਹੜੇ ਤੇਰੇ ਨਾਲ ਹੈ ਉਹਨਾਂ ਨੂੰ ਵੀ ਵਾਰਨਿੰਗ ਹੈ। ਤੇ ਬੇਨਤੀ ਕਰਦੇ ਆਂ ਵੀ ਸਾਰਿਆਂ ਸਿੰਘਾਂ ਨੂੰ ਇਕੱਤਰਤਾ ਹੀ ਹੋ ਕੇ ਇੱਕ ਪਹਿਰੇ ਤੇ, ਇੱਕ ਫਾਰਮ ਦੇ ਉੱਤੇ ਏਕਤਾ ਹੋ ਕੇ ਸਾਡਾ ਚੱਲਣ ਦਾ ਸੰਬੰਧ ਹੈ, ਅਸੀਂ ਚੱਲਦੇ ਆਂ। ਤੂੰ ਸਾਡੇ ਦੇ ਵਿੱਚ ਵਿਘਨ ਪਾਉਂਦਾ ਹੈ, ਤੂੰ ਇਹੋ ਜਿਹੇ ਜਿਹੜੀਆਂ ਬਚਨ ਨਹੀਂ ਕਰਨ ਵਾਲੇ ਉਹ ਤੂੰ ਕਰਦਾ ਹੈ ਮਾੜੇ ਫਿੱਕੇ, ਤੇ ਉਹਦਾ ਤੂੰ ਦੇਣਦਾਰ ਤੂੰ ਹਾਜ਼ਰ ਹੋਵੇਂਗਾ। ਇਹ ਸਾਡੇ ਵੱਲੋਂ ਤੈਨੂੰ ਬਚਨ ਹੈ। ਤੇ ਤੂੰ ਬੰਦੇ ਦਾ ਪੁੱਤ ਬਣ ਜਾ, ਤੇ ਬਾਅਦ ਚ ਬਰਸਾਜਾਂ ਜਾਏਗਾ, ਉਹਦੇ ਨਾਲ ਕੋਈ ਤੇਰਾ ਲਿਹਾਜ਼ ਨਹੀਂ ਹੋਣਾ, ਨਾ ਤੈਨੂੰ ਛਡਾਉਣ ਵਾਲਿਆਂ ਦੇ ਵਿੱਚੋਂ ਕਿਸੇ ਨੇ ਆਉਣਾ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਮੂਹ ਰਾਜਸਥਾਨ ਸ਼੍ਰੀ ਗੰਗਾਨਗਰ ਦੀ ਸਾਧ ਸੰਗਤ ਨੂੰ ਇੱਕ ਬੇਨਤੀ ਹੈ ਵੀ ਕੁਝ ਸ਼ਰਾਰਤੀ ਅਨਸਰ, ਤੁਹਾਨੂੰ ਪਤਾ ਹੀ ਇਹ ਕੰਮ ਅੱਜ ਕੱਲ੍ਹ ਬਾਹਲਾ ਚੱਲਿਆ ਹੋਇਆ, ਸੋਸ਼ਲ ਮੀਡੀਆ ਤੇ ਕੋਈ ਮਰਜ਼ੀ ਪਾ ਜਾਂਦਾ ਤੇ ਬਾਅਦ 'ਚ ਫਿਰ ਭੱਜਦਾ ਫਿਰਦਾ। ਤੇ ਇਹਨਾਂ ਨੂੰ ਬੇਨਤੀ ਹੈ ਵੀ ਇਹਨਾਂ ਦੀ ਗੱਲਾਂ 'ਚ ਨਾ ਆਵੇ ਤੇ ਜਿਹੜੇ ਵੀਡੀਓ ਪਾਉਂਦੇ ਆ, ਘੱਟ ਤੋਂ ਘੱਟ ਸਾਡੇ ਸਾਹਮਣੇ ਤਾਂ ਆਉਣ। ਹੁਣ ਵੀਡੀਓ ਤਾਂ ਤੁਸੀਂ ਪਾਤਾ, ਗਿਆਨੀ ਜੀ, ਤੁਸੀਂ ਪੂਰੀ ਕੋਸ਼ਿਸ਼ ਕੀਤੀ ਵੀ ਗਿਆਨੀ ਜੀ ਇੱਥੇ ਪ੍ਰਚਾਰ ਨਾ ਕਰਨ। ਸਿੱਖੀ ਦਾ ਅੱਗੇ ਘਾਣ ਬਹੁਤ ਹੋਈ ਜਾਂਦਾ ਹੈਗਾ, ਸਾਨੂੰ ਪ੍ਰਚਾਰਕ ਨਹੀਂ ਮਿਲ ਰਿਹਾ। ਅਸੀਂ ਬੜੀ ਮੁਸ਼ਕਿਲ ਨਾਲ ਬਾਬਾ ਜੀ ਨਾਲ ਬਚਨ ਕਰਕੇ ਅਸੀਂ ਪ੍ਰਚਾਰਕ ਜੋੜ ਰਹੇ ਹਾਂ ਵੀ ਇੱਥੇ ਰਾਜਸਥਾਨ 'ਚ ਜੋ ਸਿੱਖ ਸੰਗਤਾਂ ਵਿੱਚ ਪ੍ਰਚਾਰਕ ਜੋ ਘਟਿਆ ਹੋਇਆ ਹੈ, ਚਾਹੇ ਰੰਗਰੇਟਿਆਂ 'ਚ, ਚਾਹੇ ਹੋਰ ਸਮਾਜ ਆਪਣਾ, ਵੀ ਉਹ ਵਧਾਇਆ ਜਾਵੇ, ਗੁਰੂ ਦੇ ਬਾਣੀ ਦੇ ਧਾਰਨੀ ਬਣਨ। ਪਰ ਕੁਛ ਲੋਕਾਂ ਨੂੰ ਇਹ ਚੀਜ਼ਾਂ ਹਜਮ ਨਹੀਂ ਆਉਂਦੀਆਂ। ਹਨੂਮਾਨਗੜ੍ਹ ਦਾ ਬੂਟਾ ਸਿੰਘ ਕਰਕੇ ਕੋਈ ਹੈਗਾ, ਠੀਕ ਹੈ, ਔਰ ਇੱਕ ਜੱਸਾ ਹੈ ਕੋਟ ਬੁੱਢੇ ਤੋਂ। ਇਹ ਦੋਨੇ ਜਿਹੜੇ ਬੁੱਚੜ ਹੈਗੇ ਆ, ਇਹਨਾਂ ਨੂੰ ਅਸੀਂ ਪਹਿਲਾਂ ਹੀ ਪਿਆਰ ਨਾਲ ਸਮਝਾਇਆ। ਇਹ ਕੋਈ ਪੰਜਾਬ ਨਾ ਤੁਸੀਂ ਸਮਝ ਲਿਓ ਵੀ ਤੁਸੀਂ ਵੀਡੀਓ ਪਾ ਕੇ ਇੱਧਰ ਭੱਜ ਜਾਓਗੇ, ਉੱਧਰ ਭੱਜ ਜਾਓਗੇ। ਤੁਸੀਂ ਰਾਜਸਥਾਨ ਹੋ ਨਾ, ਰਾਜਸਥਾਨ ਦੀ ਸੰਗਤ ਨੂੰ ਬੇਨਤੀ ਕਰ ਰਹੇ ਹੋ ਨਾ, ਰਾਜਸਥਾਨ ਦੀ ਸੰਗਤ ਹੀ ਤੁਹਾਨੂੰ ਕਹੀ ਜਾਂਦੀ ਹੈ, ਆਓ ਸਾਡੇ ਸਾਹਮਣੇ ਗੱਲ ਕਰੋ, ਨਾ ਤੁਹਾਨੂੰ ਹੱਥ ਲਾਵਾਂਗੇ। ਮੁੜ ਕੇ ਜੇ ਤੁਸੀਂ ਵੀਡੀਓ ਪਾਈ ਤੇ ਤੁਸੀਂ ਆਪਦਾ ਹਿਸਾਬ ਲਾਇਓ ਤੇ ਆਹ ਵੀਡੀਓ ਦਾ ਜਵਾਬ ਵੀ ਤੁਹਾਨੂੰ ਦਵਾਂਗੇ। ਤੇ ਜੇ ਤੁਸੀਂ ਬੰਦੇ ਦੇ ਪੁੱਤ ਹੋ ਤੇ ਤੁਸੀਂ ਸਾਨੂੰ ਦੱਸੋ ਤੁਸੀਂ ਬੈਠੇ ਕਿੱਥੇ ਹੋ, ਅਸੀਂ ਆਉਣੇ, ਤੁਹਾਨੂੰ ਦੱਸਦੇ ਹਾਂ ਤੁਹਾਨੂੰ ਵੀ ਕਿਵੇਂ ਸੋਧਾ ਲਾਈ ਤੇ ਕਿਵੇਂ ਗੱਲ ਕਰੀਦੀ ਸਿੰਘਾਂ ਨਾਲ। ਆ ਵੀਡੀਓ ਪਾ ਕੇ ਬੈਠੇ ਹੋ ਨਾ ਤੁਸੀਂ, ਸਾਡੇ ਨਾਲ ਬਚਨ ਕਰੋ ਸਾਹਮਣੇ। ਜੇ ਦੋ ਦਿਨਾਂ 'ਚ ਤੁਹਾਨੂੰ ਨਾ ਬੰਦੇ ਦਾ ਪੁੱਤ ਨਾ ਬਣਾਇਆ ਨਾ, ਤੇ ਨਾਮ ਕੀ ਜਾਣਾ ਦਸ਼ਮੇਸ਼ ਦਾ ਦਲ ਦਾ। ਪਹਿਲਾਂ ਜੋ ਚੱਲਦਾ ਸੀ ਚੱਲਦਾ ਰਿਹਾ, ਇਹ ਹੁਣ ਅੱਗੇ ਨਹੀਂ ਹੋਣ ਦੇਵਾਂਗੇ। ਤੁਸੀਂ ਜਿਹਨੂੰ ਮਰਜ਼ੀ ਤੁਸੀਂ ਬੋਲਤਾ, ਆਹ ਨਿਹੰਗੋ ਐਵੇਂ ਆ, ਉਹ ਐਵੇਂ ਆ। ਇਹ ਚੀਜ਼ਾਂ ਮੁੜ ਕੇ ਨਹੀਂ ਚੱਲਣ ਦਿੰਦੀਆਂ। ਬੂਟਾ ਸਿੰਘ ਤੈਨੂੰ ਪਹਿਲਾਂ ਵੀ ਕਿਹਾ ਸੀ, ਬਾਬੇ ਸੁਖਵਿੰਦਰ ਸਿੰਘ ਤੇ ਵੀ ਉਂਗਲ ਚੱਕਦਾ ਰਿਹਾ, ਉਹ ਚੱਲ ਗਿਆ, ਹੁਣ ਤੂੰ ਗਿਆਨੀ ਜੀ ਦੇ ਮਗਰ ਪੈ ਗਿਆ। ਇਹ ਚੀਜ਼ਾਂ ਤੂੰ ਧਿਆਨ ਰੱਖ ਲਾ, ਤੈਨੂੰ ਪਹਿਲਾਂ ਵੀ ਇਹ ਸਮਝਾਇਆ ਸੀਗਾ। ਇਹ ਤੂੰ ਇਹ ਨਾ ਸਮਝ ਲਈ ਬਾਬਾ ਸੁਖਵਿੰਦਰ ਹੋਇਆ ਤੇ ਮੈਂ ਤੈਨੂੰ ਕੁਛ ਕਿਹਾ ਨਹੀਂਗਾ, ਕਿਉਂਕਿ ਤੂੰ ਬਾਣੇ 'ਚ ਰਹਿਣਾ ਹੈ। ਪਰ ਅਸੀਂ ਸੋਚਦੇ ਹਾਂ ਵੀ ਅਸੀਂ ਆਪਸੀ 'ਚ ਨਾ ਲੜੀਏ। ਜਿਹੜਾ ਸਿੱਖੀ ਮਰਿਆਦਾ 'ਚ ਰਹੂਗਾ, ਉਹਦੇ ਨਾਲ ਖੜਾ ਰਵਾਂਗੇ। ਦਸ਼ਮੇਸ਼ ਦਾ ਦਲ, ਭਾਈ ਕਨ੍ਹਈਆ ਮਿਸਲ, ਪੂਰੇ ਰਾਜਸਥਾਨ ਜਿਹੜਾ ਵੀ ਕੋਈ ਵਧੀਕੀ ਕਰੂਗਾ, ਕੱਲੀ ਬੂਟਾ ਸਿੰਘ ਹੋਵੇ ਜਾਂ ਬੂਟਾ ਸਿੰਘ ਵਰਗੇ ਕਈ ਹੋਣ ਹਜ਼ਾਰਾਂ ਲੱਖਾਂ, ਅਸੀਂ ਨਹੀਂ ਛੱਡਣਾ ਉਹਨਾਂ ਨੂੰ। ਅਸੀਂ ਸਿੱਖੀ ਦਾ ਪ੍ਰਚਾਰ ਕਰਾਂਗੇ, ਜੋ ਇਸ ਪ੍ਰਚਾਰ 'ਚ ਅੱਗੇ ਵਧੂਗਾ ਉਹਦੇ ਨਾਲ ਖੜਾਂਗੇ। ਔਰ ਦੂਜਿਆਂ ਨੂੰ ਵੀ ਬੇਨਤੀ ਹੈ, ਇਹਨਾਂ ਦੇ ਪਿੱਛੇ ਨਾ ਲੱਗੋ। ਜੇ ਤੁਸੀਂ ਕੋਈ ਵੀ ਅਜਿਹਾ ਕਰ ਤੁਸੀਂ ਵਿੱਚੋਂ ਮੁਜਰਮ ਬਣੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।